ਹਾਂਜੀ ਦੋਸਤੋ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਦੋਸਤੋ, ਆਪਾਂ ਅੱਜ ਹੈਗੇ ਆ ਪਿੰਡ ਭੱਟੀਵਾਲ, ਗੁਰਦਾਸਪੁਰ ਜ਼ਿਲ੍ਹੇ ਦਾ ਬਾਬਾ ਨਾਮਦੇਵ ਜੀ ਦਾ ਗੁਰਦੁਆਰਾ। ਇੱਥੇ ਆਪਾਂ ਨੂੰ ਗੁਰਮੁਖ ਮਿਲੇ ਆ, ਇਹਨਾਂ ਨੇ ਸਾਈਕਲ ਤੇ ਯਾਤਰਾ ਕਰੀ ਆ, ਕਾਫੀ ਦੇਰ ਦੇ ਕਰ ਰਹੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਗੁਰਮੁਖੋ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਅ, ਗੁਰਮੁਖੋ, ਆਪਣਾ ਕੀ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਮੇਜਰ ਸਿੰਘ, ਸਾਡਾ ਪਿੰਡ ਕੋਟਪਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਅੱਛਾ ਜੀ, ਮੁਕਤਸਰ ਜ਼ਿਲ੍ਹੇ ਤੋਂ ਤੁਸੀਂ ਆਉਣੇ ਜੀ।
ਹਾਂਜੀ,
ਅੱਛਾ, ਤੁਸੀਂ ਇਹ ਲਿਖਿਆ ਹੋਇਆ ਨੇਪਾਲ ਭੂਟਾਨ ਵੀ ਤੁਸੀਂ ਇਹ ਜਾਏ ਹਨਾ, ਤੇ ਇਹ ਇਹ ਕਿਵੇਂ ਕਦੋਂ ਕਦੇ ਤੁਸੀਂ ਇਸ ਸਾਈਕਲ ਯਾਤਰਾ ਸ਼ੁਰੂ ਕਰੀ ਹੋਈ ਹੈ ਜੀ?
ਇਹ ਜੀ ਸਾਰੀ ਕਿਰਪਾ ਬਾਬੇ ਨਾਨਕ ਦੀ ਹੈ।
ਜੀ।
ਉਸ ਦੀ ਕਿਰਪਾ ਦੇ ਨਾਲ ਇਹ ਪੂਰਾ ਭਾਰਤ।
ਅੱਛਾ ਜੀ, ਪੌਣੇ ਦੋ ਸਾਲ ਤੁਹਾਨੂੰ ਲੱਗਿਆ ਇਹ ਟੂਰ ਜੀ।
ਹਾਂਜੀ,
ਅੱਛਾ ਜੀ, ਇਹ ਇਹ ਕਿੱਥੇ ਕਿੱਥੇ ਗਏ ਤੁਸੀਂ ਉਦੋਂ ਜੀ ਫਿਰ?
ਇਹ ਜੀ ਸਾਰਾ ਭਾਰਤ, ਜਿਹਨੇ ਸਟੇਟਾਂ ਸਾਰੀਆਂ ਉਹਨਾਂ ਦੇ ਰਾਜਧਾਨੀਆਂ ਕਾਠਮੰਡੂ ਤੇ ਭੂਟਾਨ ਆ।
ਅੱਛਾ ਜੀ, ਇਹ ਬਾਹਰਲੇ ਦੇਸ਼ਾਂ 'ਚ ਆਏ।
ਹਾਂਜੀ, ਇਹ ਸਾਰਾ ਸਾਈਕਲ ਚੱਲਿਆ ਸੀ ਤਿਹੱਤਰ ਹਜ਼ਾਰ ਕਿਲੋਮੀਟਰ।
ਚੁਹੱਤਰ ਹਜ਼ਾਰ ਕਿਲੋਮੀਟਰ।
ਹਾਂਜੀ, ਤਿਹੱਤਰ ਹਜ਼ਾਰ ਕਿਲੋਮੀਟਰ। ਇਹ ਵੀ ਸਾਰੇ ਬਾਬੇ ਨਾਨਕ ਦੀ ਕਿਰਪਾ ਜੀ, ਜੋ ਉਹਨਾਂ ਦੀ ਕਿਰਪਾ ਨਾਲ ਸਾਰਾ ਕੁਝ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਅਤੇ ਹੁਣ ਸਪੈਸ਼ਲ ਜੀ ਮਿਲ ਕੇ ਪਤਾ ਲੱਗਿਆ ਵੀ ਭਗਤ ਨਾਮ ਜੀ ਦਾ ਜੋ ਇੱਥੇ ਦਿਨ ਮਨਾ ਰਿਹਾ ਘੁਮਾਣ ਸਾਹਿਬ ਵਿਖੇ ਹੈ ਨਾ ਜੀ, ਤਪਿਆਣਾ ਸਾਹਿਬ ਵਿਖੇ।
ਜਨਮ ਦਿਹਾੜਾ ਮਨਾਇਆ ਜਾਂਦਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਅਤੇ ਮੈਂ ਇੱਥੇ ਮਿਲ ਕੇ ਮਨ ਬਣਿਆ ਜੀ, ਮਿਲ ਕੇ ਸਾਈਕਲ 'ਤੇ ਜਾਣਾ ਹੈ।
ਠੀਕ ਆ।
ਅਤੇ ਮੈਂ ਪਹੁੰਚਿਆ ਹੋਇਆ ਘੁਮਾਣ ਜੀ, ਤਿੰਨ ਕੁ ਦਿਨਾਂ ਵਿੱਚ ਮੈਂ ਪਹੁੰਚ ਗਿਆ ਪਿੰਡ ਕੋਟਪਈ ਤੋਂ।
ਹਾਂਜੀ, ਠੀਕ ਆ।
ਅਤੇ ਹੁਣ ਜੀ ਦਰਸ਼ਨਦਾਰੀ ਕਰਦਾ ਮਿਲ ਕੇ ਜੋ ਭਗਤ ਨਾਮ ਜੀ ਜੋ ਸਥਾਨ ਹੈਗੇ, ਪਵਿੱਤਰ ਸਥਾਨ ਹੈਗੇ, ਉਹਨਾਂ ਦਰਸ਼ਨਦਾਰੀ ਕਰਨ ਵਾਸਤੇ ਮੈਂ ਇੱਥੇ ਪਹੁੰਚਿਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਅੱਛਾ, ਤੁਸੀਂ ਗੁਰਮੁਖੋ ਬਹੁਤ ਵਧੀਆ ਇਹ ਮੈਨੂੰ ਲੱਗੀ ਤੁਹਾਡੀ ਗੱਲ। ਅ, ਤੁਹਾਨੂੰ ਕੋਈ ਕਿਸੇ ਕਮੇਟੀ ਵੱਲੋਂ ਜਾਂ ਕੋਈ ਸਨਮਾਨ ਕਿਸੇ ਨੇ ਕੀਤਾ ਹੋਵੇ, ਕਿਸੇ ਨੇ ਸਤਿਕਾਰ ਤੁਹਾਡਾ ਕਿਸੇ ਨੇ?
ਨਹੀਂ ਜੀ, ਅਸੀਂ ਕੋਈ ਸਨਮਾਨ ਵਾਲੇ ਪਾਸੇ ਤਾਂ ਸਾਡਾ ਧਿਆਨ ਨਹੀਂ ਹੈ।
ਨਹੀਂ ਲੈਣ ਸੋਚਿਆ ਨਹੀਂ, ਪਰ ਹੁੰਦਾ ਵੀ ਵਧੀਆ ਕੰਮ ਕਰ ਰਿਹਾ ਹੋਵੇ, ਕਮੇਟੀ ਵੱਲੋਂ ਹੌਸਲਾ ਵਧਾਉਣ ਵਾਸਤੇ ਕੋਈ ਨਾ ਕੋਈ ਸ਼੍ਰੋਮਣੀ ਕਮੇਟੀ ਜਾਂ।
ਨਹੀਂ, ਹਜੇ ਤਾਂ ਇੱਥੇ ਆਏ ਆ ਜੀ, ਮਿਲ ਕੇ ਮਿਲ ਕੇ ਹਾਂ, ਦਸ ਤਰੀਕ ਨੂੰ ਆ ਗਏ ਸੀਗੇ ਜੀ।
ਅੱਛਾ ਜੀ, ਠੀਕ ਹੈ ਜੀ,
ਅਤੇ ਹਜੇ ਤੱਕ ਤਾਂ ਪ੍ਰੋਗਰਾਮ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ, ਬਾਕੀ ਜੋ ਇਹਨਾਂ ਦੀ ਇੱਛਾ ਹੋ ਗਈ ਆ ਜੀ।
ਠੀਕ ਹੈ ਜੀ,
ਹਾਂਜੀ, ਅਤੇ
ਬਿਲਕੁਲ ਜੀ ਬਿਲਕੁਲ, ਠੀਕ ਹੈ। ਅੱਛਾ, ਅੱਗੇ ਕੋਈ ਹੈ ਪ੍ਰੋਗਰਾਮ ਵੀ ਤੁਸੀਂ ਅੱਗੇ ਜਾਣਾ ਹੋਵੇ ਕਦੇ ਸਾਈਕਲਾਂ 'ਤੇ?
ਹਾਂਜੀ, ਮਿਲ ਕੇ ਇੱਦੋਂ ਅਗਲਾ ਟੂਰ ਜਿਹੜਾ ਹੈਗਾ ਸਾਈਕਲ ਦਾ ਜੀ, ਉਹ ਲੇਹ ਲਦਾਖ ਦਾ ਹੋਵੇਗਾ ਜੀ। ਮਿਲ ਕੇ ਕੋਈ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਜੂਨ ਜੁਲਾਈ ਮਹੀਨੇ ਵਿੱਚ ਲੇਹ ਲਦਾਖ ਦੀ ਯਾਤਰਾ ਕਰਨ ਵਾਸਤੇ ਜਾਣਾ ਜੀ।
ਠੀਕ ਹੈ ਜੀ।
ਉੱਥੇ ਬਾਬਾ ਨਾਨਕ ਜੀ ਦਾ ਮਿਲ ਕੇ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਦਰਸ਼ਨਦਾਰੀ ਕਰਨ ਵਾਸਤੇ ਜਾਣਾ ਜੀ।
ਹਾਂਜੀ ਹਾਂਜੀ, ਦਰਸ਼ਨ ਕਰਨੇ ਜੀ। ਠੀਕ ਹੈ ਜੀ। ਅੱਛਾ, ਤੁਹਾਡਾ ਐਡਰੈਸ ਕੀ ਹੈ ਜੀ, ਦੁਬਾਰਾ ਬੋਲਿਓ।
ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਹਾਂਜੀ, ਜ਼ਿਲ੍ਹਾ ਮੁਕਤਸਰ ਸਾਹਿਬ ਦਾ। ਠੀਕ ਹੈ ਜੀ।
ਜੀ,
ਅੱਛਾ, ਤੁਹਾਨੂੰ ਕਿੰਨੇ ਸਾਲ ਹੋ ਗਏ ਜਾਣੀ ਇਹ ਸਾਈਕਲ 'ਤੇ ਯਾਤਰਾ ਕਰਦੇ ਨੂੰ ਜੀ?
ਇਹ ਜੀ ਪੌਣੇ ਦੋ ਸਾਲਾਂ ਦਾ ਟੂਰ ਤਾਂ ਇਹ ਸੀਗਾ ਜੀ, ਪੂਰਾ ਭਾਰਤ, ਨੇਪਾਲ, ਭੂਟਾਨ।
ਅਸੀਂ ਜਦੋਂ ਕੇਰਾਂ ਘਰੋਂ ਚਲੇ ਗਏ, ਮੁੜ ਕੇ ਉਦੋਂ ਸਾਰਾ ਮੁਕੰਮਲ ਕਰਕੇ ਆਏ।
ਨਾ ਜੀ, ਪੂਰਾ ਬਾਬੇ ਨਾਨਕ ਦੀ ਕਿਰਪਾ ਉਹਦੇ ਹੋਈ ਰਹੀ ਆ ਜੀ।
ਅੱਛਾ ਜੀ, ਠੀਕ ਆ। ਨਹੀਂ ਵੀ ਜਿਹੜੀ ਵਿੱਚ ਦੀ ਮੁੜਿਆ ਫੇਰ ਚਲੇ ਗਏ ਨਹੀਂ।
ਨਾ ਜੀ, ਨਹੀਂ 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 ਆਏ। ਬਾਕੀ ਮੇਰਾ ਮਤਲਬ ਕਿ ਇੱਕ ਰੱਖਿਆ ਹਿਸਾਬ ਕਿਤਾਬ ਜੀ, ਮੈਂ ਕਿ ਸਾਈਕਲ 'ਤੇ ਹੀ ਰਹਿਣਾ ਹੈਗਾ।
ਹੂੰ,
ਕਿਸੇ ਨੂੰ ਸਾਈਕਲ 'ਤੇ ਮਤਲਬ ਕਿ ਗੱਡੀ, ਟਰੱਕ 'ਤੇ ਜਾਂ ਕਿਸੇ ਚੀਜ਼ ਸਾਧਨ 'ਤੇ ਮੈਂ ਨਹੀਂ ਰੱਖਦਾ ਹੈਗਾ।
ਠੀਕ ਹੈ ਜੀ,
ਅਤੇ ਆਪਣੀ ਹਿੰਮਤ ਅਤੇ ਹੌਸਲੇ ਦੇ ਨਾਲ ਮਤਲਬ ਕਿ ਜਿਹੜਾ ਬੰਦਾ ਹੌਸਲਾ ਰੱਖਦਾ ਜੀ, ਉਹ ਸਾਰਾ ਕੰਮ ਸਰ ਸਰ ਕਰ ਲੈਂਦਾ ਜੀ।
ਬਿਲਕੁਲ, ਸਭ ਕੁਝ ਹੋ ਜਾਂਦਾ ਜੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ ਹੁਣ ਤਾਂ ਜੀ ਮੇਰੀ ਬਾਹਠ ਸਾਲ ਹੋ ਗਈ ਜੀ।
ਵਾਹ ਜੀ ਵਾਹ, ਜਾਣੀ ਬਾਹਠ ਸਾਲ ਦੇ ਨੌਜਵਾਨ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ, ਬਸ ਬਾਬੇ ਨਾਲ ਕਿਰਪਾ ਜੀ, ਜੋ ਕੁਛ ਉਹ ਕਰਵਾਉਂਦਾ ਜੀ ਆਪਾਂ ਤਾਂ।
ਵਾਹ ਜੀ ਵਾਹ। ਤੁਸੀਂ ਪੂਰਾ ਪੂਰਾ ਇੰਡੀਆ ਘੁੰਮ ਲਿਆ ਸਾਈਕਲ ਤੇ, ਹਨਾ, ਤੇ ਬਾਹਰਲੇ ਦੋ ਸੂਬਿਆਂ 'ਚ ਵੀ ਜਾਏ, ਹਨਾ?
ਹਾਂ ਹਾਂਜੀ, ਉਹ ਇਹ ਤਾਂ ਸਾਰਾ ਪਰਮਾਤਮਾ ਕਰਾ ਰਿਹਾ ਜੀ ਜੋ ਕੁਛ ਹੈ।
ਬਿਲਕੁਲ ਉਹੀ ਕਰਵਾ ਰਿਹਾ ਜੀ, ਆਪਾਂ ਬੰਦਾ ਤਾਂ ਕੌਣ ਕਰਨ ਵਾਲਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਗੁਰੂ ਕੋ ਬਹੁਤ ਧੰਨਵਾਦ ਤੁਹਾਡਾ ਜੀ।
ਅਤੇ ਹਾਂਜੀ, ਬਾਕੀ ਸੰਗਤਾਂ ਦੇ ਦਰਸ਼ਨ ਹੋ ਰਹੇ ਇੱਥੇ, ਬਹੁਤ ਸੰਗਤਾਂ ਦੂਰ ਨੇੜਿਓਂ ਜੀ ਮਿਲ ਕੇ ਸੂਬਾ ਪੱਧਰ 'ਤੇ ਮਿਲ ਕੇ ਇੱਥੇ ਸੰਗਤਾਂ ਦਰਸ਼ਨ ਕਰਨ ਸੇ ਆ ਰਹੀਆਂ ਗੀਆਂ।
ਹਾਂਜੀ ਜੀ,
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮਿਲ ਕੇ ਭਗਤ ਨਾਮ ਜੀ ਦੇ ਦਰ 'ਤੇ ਦਰਸ਼ਨ ਕਰਨ ਸੰਗਤਾਂ ਆਉਂਦੀਆਂ ਜੀ।
ਬਿਲਕੁਲ ਜੀ ਬਿਲਕੁਲ। ਕਿਸੇ ਵੀ ਗੁਰੂ ਘਰ ਜਾਂਦੇ ਆਪਾਂ ਸਤਿਕਾਰ ਨਾਲ ਪਿਆਰ ਤਾਂ, ਹਨਾ, ਉਹਦਾ ਹੁੰਦਾ ਹੀ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਬਿਲਕੁਲ ਠੀਕ ਹੈ ਜੀ। ਗੁਰੂ ਕੋ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।